ਪੰਜਾਬ ਅੰਦਰ ਲੋਕ ਸਭਾ ਚੋਣਾਂ ਦਾ ਚੋਣ ਅਖਾੜਾ ਭਰ ਚੁੱਕਾ ਹੈ ਅਤੇ ਹੁਣ ਇੰਡੀਅਨ ਨੈਸ਼ਨਲ ਕਾਂਗਰਸ ਨੇ ਵੀ ਆਪਣੇ ਉਮੀਦਵਾਰਾਂ ਨੂੰ ਘੋਸ਼ਿਤ ਕਰਤਾ ਹੈ ਤੇ ਦੁਆਬੇ ਦੇ ਵਿੱਚ ਬਹੁਤ ਹੀ ਚਰਚਿਤ ਸੀਟ ਹੁਸ਼ਿਆਰਪੁਰ ਤੋਂ ਇੰਡੀਅਨ ਨੈਸ਼ਨਲ ਕਾਂਗਰਸ ਨੇ ਉਮੀਦਵਾਰ ਬਣਾਇਆ ਹੈ ਡਾਕਟਰੀ ਪ੍ਰੋਫੈਸ਼ਨ ਦੇ ਨਾਲ ਲਗਭਗ 25 ਸਾਲਾਂ ਤੋਂ ਜੁੜੇ ਡਾਕਟਰ ਰਾਜ ਕੁਮਾਰ ਚੱਬੇਵਾਲ ਨੂੰ। ਤੇ ਆਪਣੇ ਸਰੋਤਿਆਂ ਨੂੰ ਅੱਜ ਅਸੀਂ ਜਾਣਕਾਰੀ ਦਿੰਦੇ ਹਾਂ ਡਾਕਟਰ ਰਾਜ ਕੁਮਾਰ ਚੱਬੇਵਾਲ ਨਾਲ ਜੁੜੀਆਂ ਹੋਈਆਂ ਉਹਨਾਂ ਖਾਸ ਗੱਲਾਂ ਦੀ ਜਿਨ੍ਹਾਂ ਤੋਂ ਬਹੁਤ ਸਾਰੇ ਸਰੋਤੇ ਵਾਕਿਫ ਨਹੀਂ ਹੋਣਗੇ। ਸ਼ੁਰੂ ਕਰਦੇ ਹਾਂ ਡਾਕਟਰ ਰਾਜ ਕੁਮਾਰ ਚੱਬੇਵਾਲ ਦਾ ਸਫ਼ਰ। ਉਹਨਾਂ ਦਾ ਜਨਮ 8 ਮਈ 1969 ਨੂੰ ਸਰਦਾਰ ਦਰਸ਼ਨ ਸਿੰਘ ਅਤੇ ਸ਼੍ਰੀਮਤੀ ਸਿਮਰੋ ਦੇਵੀ ਦੇ ਗ੍ਰਹਿ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਹੋਇਆ ਅਤੇ ਨੇੜਲੇ ਪਿੰਡ ਬਜਵਾੜਾ ਤੋਂ ਉਹਨਾਂ ਨੇ ਉੱਥੋਂ ਦੇ ਸੀਨੀਅਰ ਸੈਕੰਡਰੀ ਸਕੂਲ ਤੋਂ ਉਹਨਾਂ ਨੇ 10ਵੀਂ ਕੀਤੀ ਅਤੇ ਫਿਰ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਤੋਂ ਉਹਨਾਂ ਨੇ ਪਲੱਸ 2 ਮੈਡੀਕਲ ਦੀ ਵਿੱਦਿਆ ਹਾਸਲ ਕੀਤੀ ਅਤੇ ਇਸ ਤੋਂ ਬਾਅਦ ਪ੍ਰਤੀਯੋਗੀ ਪ੍ਰੀਖਿਆਵਾਂ ਦੇ ਜ਼ਰੀਏ ਉਹ ਪਹੁੰਚੇ ਗਵਰਨਮੈਂਟ ਮੈਡੀਕਲ ਕਾਲਜ, ਜਿੱਥੇ ਉਹਨਾਂ ਨੇ ਆਪਣੀ MBBS ਦੀ ਡਿਗਰੀ ਹਾਸਲ ਕੀਤੀ। ਗਵਰਨਮੈਂਟ ਕਾਲਜ ਤੋਂ ਹੀ ਉਹਨਾਂ ਨੇ MD ਦੀ ਡਿਗਰੀ ਹਾਸਲ ਕੀਤੀ। ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਸੁਭਾਗ ਹਾਸਲ ਹੋਇਆ ਦੇਸ਼ ਦੇ ਬਹੁਤ ਹੀ ਨਾਮੀ ਹਸਪੀਟਲ, ਜਿਨ੍ਹਾਂ ਵਿੱਚ Indian Institute of Medical Science AIIMS Delhi ਵਿੱਚ ਅਤੇ ਦਿੱਲੀ ਦੇ ਹੀ ਸਫਦਰਜੰਗ ਹਸਪੀਟਲ ਵਿੱਚ ਉਹਨਾਂ ਨੂੰ ਕੰਮ ਕਰਨ ਦਾ ਮਾਣ ਹਾਸਲ ਹੋਇਆ। ਰੇਡੀਓਲੋਜੀ ਉਹਨਾਂ ਲਈ ਇੱਕ ਪੈਸ਼ਨ ਵਜੋਂ ਉੱਭਰ ਕੇ ਸਾਹਮਣੇ ਆਇਆ। ਉਹਨਾਂ ਨੇ ਆਪਣੀ ਵਿੱਦਿਆ ਵੀ ਇਸੇ ਹੀ ਸਬਜੈਕਟ ਤੋਂ ਲਈ ਅਤੇ ਅੱਗੇ ਜਾ ਕੇ ਉਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ 2002 ਦੇ ਵਿੱਚ ਸਥਾਪਨਾ ਕੀਤੀ Raj Group of Scan Centre ਦੀ। ਅਤੇ ਹੁਣ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਵਿੱਚ 6 ਥਾਵਾਂ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਜੋ ਚੇਨ ਹੈ ਉਹ ਚੱਲ ਰਹੀ ਹੈ, ਜਿਨ੍ਹਾਂ ਵਿੱਚ ਸਭ ਤੋਂ ਸਕਸੈਸਫੁਲ ਕਾਫੀ ਲੰਬੇ ਸਾਲਾਂ ਤੋਂ ਚੱਲ ਰਿਹਾ ਸੈਂਟਰ ਹੈ ਹੁਸ਼ਿਆਰਪੁਰ। ਉਹਨਾਂ ਦੇ ਸਕੈਨ ਸੈਂਟਰਾਂ ਦੀ ਗਿਣਤੀ ਵਿੱਚ ਦਸੂਆ, ਰੋਪੜ, ਕਪੂਰਥਲਾ, ਗੁਰਦਾਸਪੁਰ ਅਤੇ ਹਿਮਾਚਲ ਪ੍ਰਦੇਸ਼ ਦੇ ਗੰਗਰੇਟ ਦਾ ਇਲਾਕਾ ਵੀ ਸ਼ਾਮਲ ਹੈ, ਜਿੱਥੇ ਉਹਨਾਂ ਦੇ ਸੈਂਟਰ ਚੱਲ ਰਹੇ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਦੀ ਰੁਚੀ ਸ਼ੁਰੂ ਤੋਂ ਹੀ ਸਮਾਜ ਸੇਵੀ ਕਾਰਜਾਂ ਵਿੱਚ ਰਹੀ ਅਤੇ ਸ਼ਾਇਦ ਜੇ ਦੇਖਿਆ ਜਾਵੇ ਤੇ ਉਹਨਾਂ ਦੀ ਪਰਿਵਾਰਿਕ ਪਿੱਠ ਭੂਮੀ ਵੀ ਇੱਕ ਤਰ੍ਹਾਂ ਨਾਲ ਦੇਸ਼ ਭਗਤੀ ਦੇ ਨਾਲ ਜੁੜੀ ਹੋਈ ਹੈ। ਉਹਨਾਂ ਦੇ ਪਿਤਾ ਨੂੰ ਮਾਣ ਹਾਸਲ ਹੋਇਆ ਇੰਡੀਅਨ ਆਰਮੀ ਵਿੱਚ ਕੰਮ ਕਰਨ ਦਾ ਅਤੇ ਜਦੋਂ ਵਿਦਿਆਰਥੀ ਜੀਵਨ ਦੇ ਵਿੱਚ ਉਹ ਵੱਖ-ਵੱਖ ਸੈਂਟਰ ਐਸੋਸੀਏਸ਼ਨਾਂ ਦੇ ਨਾਲ ਵੀ ਜੁੜੇ ਰਹੇ, ਪਰ 2008 ਵਿੱਚ ਉਹਨਾਂ ਵੱਲੋਂ ਹੁਸ਼ਿਆਰਪੁਰ ਵਿੱਚ ਸ਼ੁਰੂ ਕੀਤੀ NGO ਕੋਸ਼ਿਸ਼ ਨੇ ਰੰਗ ਦਿਖਾਣਾ ਸ਼ੁਰੂ ਕੀਤਾ। ਕੋਸ਼ਿਸ਼ ਨੇ ਲੜਕੀ ਪੜ੍ਹਾਓ ਅਤੇ ਹੋਰ ਬਹੁਤ ਸਾਰੇ ਅਜਿਹੇ ਕਾਰਜ ਕੀਤੇ ਜਿਨ੍ਹਾਂ ਵਿੱਚ ਹੈਂਡੀਕੈਪਸ, ਹੁਸ਼ਿਆਰ ਵਿਦਿਆਰਥੀਆਂ ਨੂੰ ਵਜ਼ੀਫੇ ਦੇਣਾ ਤੇ ਲੋੜਵੰਦਾਂ ਦੀ ਮਦਦ ਕਰਨਾ ਸ਼ਾਮਲ ਹੈ। ਤੇ ਸ਼ਾਇਦ ਕੋਸ਼ਿਸ਼ ਤੋਂ ਹੀ Dr. Raj Kumar Chabbewal ਦੇ ਵਿੱਚ ਇੱਕ ਜਜ਼ਬਾ ਸਮਾਜ ਸੇਵਾ ਦਾ ਉੱਭਰ ਕੇ ਸਾਹਮਣੇ ਆਇਆ। ਉਹਨਾਂ ਨੇ ਪੋਲੀਟੀਕਲ ਪਾਰਟੀ ਦੇ ਵਜੋਂ ਕਾਂਗਰਸ ਆਈ ਨੂੰ ਅਡਾਪਟ ਕੀਤਾ ਤੇ ਕਾਂਗਰਸ ਦੇ ਨਾਲ ਉਹ ਯੂਥ ਨੇਤਾ ਦੇ ਵਜੋਂ ਹੌਲੀ-ਹੌਲੀ ਉੱਭਰਨੇ ਸ਼ੁਰੂ ਹੋਏ। ਹੁਸ਼ਿਆਰਪੁਰ ਦੇ ਵਿੱਚ ਕੰਮ ਕਰਦਿਆਂ ਉਹਨਾਂ ਨੇ ਚੱਬੇਵਾਲ ਇਲਾਕੇ ਦੇ ਵਿੱਚ ਲੋਕਾਂ ਨਾਲ ਸਾਂਝ ਪਾਈ ਅਤੇ 2012 ਵਿੱਚ ਉਹਨਾਂ ਨੂੰ ਮੌਕਾ ਮਿਲਿਆ ਪਹਿਲੀ ਵਾਰ ਵਿਧਾਨ ਸਭਾ ਦੀ ਚੋਣ ਲੜਨ ਦਾ ਤੇ ਉਹਨਾਂ ਦੇ ਮੁਕਾਬਲੇ ਸਨ ਬਹੁਤ ਹੀ ਦਿੱਗਜ ਨੇਤਾ ਅਕਾਲੀ ਦਲ ਭਾਜਪਾ ਦੇ ਸੋਹਣ ਸਿੰਘ ਠੰਡਲ। ਸੋਹਣ ਸਿੰਘ ਠੰਡਲ ਤੋਂ ਆਪਣੀ ਪਹਿਲੀ ਚੋਣ ਦੇ ਵਿੱਚ ਉਹ ਮਾਤਰ 6235 ਵੋਟਾਂ ਦੇ ਫਰਕ ਨਾਲ ਚੋਣ ਹਾਰ ਗਏ, ਪਰ ਇਸ ਚੋਣ ਨੇ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਹੋਰ ਨੇੜੇ ਕਰ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀਆਂ ਪੋਲੀਟੀਕਲ ਸਰਗਰਮੀਆਂ ਨੂੰ ਹੋਰ ਵੀ ਵਧਾਇਆ। Dr. Raj Kumar Chabbewal ਕਾਂਗਰਸ ਦੇ SC ST cell ਦੇ ਪ੍ਰਧਾਨ ਵੀ ਰਹੇ ਅਤੇ ਜਨਰਲ ਸੈਕਟਰੀ ਵਜੋਂ ਵੀ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ। 2017 ਦੀ ਅਸੈਂਬਲੀ ਚੋਣ ਵਿੱਚ ਇੱਕ ਵਾਰ ਫਿਰ Dr. Raj Kumar Chabbewal ਤੋਂ ਜੋ ਉਮੀਦਵਾਰ ਸਨ ਕਾਂਗਰਸ ਦੇ ਤੇ ਉਹਨਾਂ ਦੇ ਮੁਕਾਬਲੇ ਲਗਾਤਾਰ 4 ਸਾਲਾਂ ਤੋਂ ਜੇਤੂ ਸੋਹਣ ਸਿੰਘ ਠੰਡਲ ਸਨ, ਪਰ ਇਸ ਵਾਰ ਬਾਜੀ ਹੱਥ ਰਹੀ Dr. Raj Kumar ਦੇ ਹੱਥ ਵਿੱਚ, ਜਿੱਥੇ ਉਹਨਾਂ ਨੇ 29,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਸੋਹਣ ਸਿੰਘ ਠੰਡਲ ਹੁਣਾਂ ਨੂੰ ਹਰਾ ਕੇ ਵਿਧਾਨ ਸਭਾ ਦੇ ਵਿੱਚ ਪ੍ਰਵੇਸ਼ ਕੀਤਾ। Dr. Raj Kumar Chabbewal 2013 ਵਿੱਚ ਉਸ ਵੇਲੇ ਵੀ ਚਰਚਾ ਵਿੱਚ ਆਏ ਜਦੋਂ ਅਰਜਨ ਅਵਾਰਡੀ ਮੱਖਣ ਸਿੰਘ, ਜਿਨ੍ਹਾਂ ਦੀ ਬਹੁਤ ਹੀ ਮਾੜੀ ਪੋਜੀਸ਼ਨ ਸੀ, ਉਹਨਾਂ ਨੂੰ ਉਹਨਾਂ ਨੇ ਮੀਡੀਆ ਦੇ ਵਿੱਚ ਹਾਈਲਾਈਟ ਕੀਤਾ ਤੇ ਉਸ ਤੋਂ ਬਾਅਦ ਜੋ ਕਿ ਸਰਕਾਰਾਂ ਨੇ, ਕੇਂਦਰ ਅਤੇ ਪੰਜਾਬ ਸਰਕਾਰ ਨੇ ਇਸ ਬਹੁਤ ਹੀ ਉੱਤਮ ਖਿਡਾਰੀ ਨੂੰ ਜੋ ਹੈ ਉਹਨਾਂ ਨੇ ਇੱਕ ਜੋ ਗ੍ਰਾਂਟ ਹੈ ਉਹ ਜਾਰੀ ਕੀਤੀ ਸੀ। ਇਹ ਸੀ ਸਫ਼ਰ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਘੋਸ਼ਿਤ ਉਮੀਦਵਾਰ Dr. Raj Kumar Chabbewal ਦਾ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ YouTube ਤੇ ਜਾਓ, ਸਰਚ ਕਰੋ Thephagwara Headline Live ਅਤੇ ਉਸ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜੁੜ ਸਕੋ ਤੁਸੀਂ। ਆਉਣ ਵਾਲੇ ਸਮੇਂ ਵਿੱਚ ਕੁਝ ਹੋਰ ਉਮੀਦਵਾਰਾਂ ਦੀ ਜ਼ਿੰਦਗੀ ਬਾਰੇ ਕੁਝ ਮਹੱਤਵਪੂਰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਗੇ। ਜਲਦੀ ਹਾਜ਼ਰ ਹੋਵਾਂਗੇ। ਸ਼ਬਾ ਖੈਰ।